ਹੋਵਰ ਸਖਤ ਖਸਮ ਜੀ 100 ਅਰਸੋਂ ਪੁਰਸੋਂ ਛੱਟੀ ਐ ਤੋਤ ਦਿੱਥੇ ਸੱਚੇ ਬਾਦਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਰ ਬੈਠਿਆ ਸੋਰੀਆ ਸਵਣਾ ਦਾ ਰੇਸਾ ਸੋ ਸਤਨਾਮ ਸ਼੍ਰੀ ਵਾਹਿਗੁਰੂ ਸੱਜੀ ਟੁੱਟੀ ਮਹਲਾ ਪੰਜਵਾ ਰਸਨਾ ਗੁਣ ਗੋਪਾਲ ਨਿਤ ਗਾਇ ਸਹਿਜ ਰਹਾਸ ਮਣਿ ਉਪਜਿਓ ਸਗਲੇ ਦੁਖ ਪਲਾਇਣ ਰਸਨਾ ਗੁਣ ਗੋਪਾਲ ਨਿਤ ਗਾਇਨਾ ਸ਼ਾਂਤ ਸਹਿਜ ਰਹਾਸ ਮਣਿ ਜੋ ਮੰਗੇ ਸੋਈ ਸੋਈ ਪਾਵੇ ਸੇਵ ਹਰ ਕੇ ਚਰਨ ਰਸਾਉਣ ਜਨਮ ਮਰਨ ਤਬ ਵਿਚਾਰਿਓ ਦਾਸ ਗੋਵਿੰਦ ਪਰਾਇਣ ਅਵਨਾ ਸਿਖੇਮ ਚਾਹੇ ਜੀ ਨਾਨਕ ਸਦਾ ਸਿੰਘਣ ਰਿਓ ਦਾਸ ਗੁਵਿੰਦ ਪਰਮੇਣਾ ਅਵਨਾਸੀ ਖੇਮ ਚਾਹੇ ਜੀ ਨਾਨਕ ਸਦਾ ਸਿਮਰ ਨਾਰਾਇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ